ਭੋਲੇ, ਕੋਈ ਸਮਝ 'ਚ ਨਹੀਂ ਆ ਰਿਹਾ, ਨਾ ਕੋਈ ਬਾਲ ਲੀਕ ਹੈ, ਹਵਾ ਰੋਜ਼ੇ ਨਿਕਲ ਜਾਂਦੀ ਹੈ, ਕੋਈ ਟਾਇਰ ਵੀ ਨਹੀਂ ਮਾੜਾ ਜੇ ਆਪਾਂ ਕਹਿ ਦਈਏ, ਪਤਾ ਨਹੀਂ ਟੂਪ ਝਰਦੀ ਹੈ। ਭੋਲੇ, ਤੇਰੇ ਨਾਲ ਪਰਮਾਤਮਾ ਕਾਹਤੋਂ ਰੁੱਸ ਗਿਆ? ਕੋਈ ਗੱਲ ਸਮਝ 'ਚ ਨਹੀਂ ਆਉਂਦੀ।
ਵੇ ਹੁਣ ਮੂੰਹ ਨਾਲ ਹਵਾ ਭਰੇਗਾ ਇਹ ਚ? ਆ ਸਾਰਾ ਦਿਨ ਨਕੰਮਾ ਜਿਹਾ ਪਿਆ ਰਹਿੰਦਾ, ਪਹਿਲਾਂ ਮੰਜੇ ਨਾਲ ਜੁੜਿਆ ਰਿਹਾ, ਹੁਣ ਆਹ ਟਾਇਰ ਨਾਲ ਜੁੜ ਗਿਆ। ਵੇ ਐ ਕਰ, ਆ ਉੱਠ ਜਾ, ਆ ਟਰੈਕਟਰ ਨੂੰ ਹੌਲੀ ਹੌਲੀ ਲੈ ਜਾ ਤੇ ਜਾ ਕੇ ਨਾ ਇੱਥੇ ਪੈਂਚਰ ਲਵਾ ਲਾ, ਐ ਨਹੀਂ ਬੈਠ ਕੇ ਕੁਝ ਹੋਣਾ।
ਇਹ ਮੇਰਾ ਕਿਹੜਾ ਜੀ ਨਹੀਂ ਕਰਦਾ ਕੰਮ ਕਰਨ ਨੂੰ, ਮੇਰਾ ਸਰੀਰ ਇਹ ਨਹੀਂ ਆਖੇ ਲੱਗਦਾ।
ਵੇ ਤੇਰੇ ਸਰੀਰ ਆਖੇ ਕਦੋਂ ਲੱਗਦਾ, ਮੈਨੂੰ ਐ ਵੀ ਦੱਸ ਦੇ। ਤੂੰ ਤਪਾ ਲਿਆ ਮੈਨੂੰ, ਤਪਾ ਨਹੀਂ ਰੱਖਿਆ।
ਇਹ ਜਦੋਂ ਦਾ ਗੋਗੇ ਕੇ ਹੈਪੀ ਦੀ ਬਰਾਤ ਜਾ ਕੇ ਆਇਆ, ਪਤਾ ਨਹੀਂ ਕੀ ਹੋ ਗਿਆ, ਪਹਿਲਾਂ ਚੰਗਾ ਭਲਾ ਤੀ।
ਵੇ ਕਾਹਨੂੰ ਤੈਨੂੰ ਹੁਣ ਦਾ ਹੋਇਆ, ਤੈਨੂੰ ਤਾਂ ਸ਼ੁਰੂ ਤੋਂ ਹੀ ਇਹ ਕੁਛ ਆ। ਜਿੱਦਣ ਦੀ ਵਿਆਹ ਕੇ ਆਈ ਆ ਨਾ, ਸਾਰਾ ਕੰਮ ਮੈਂ ਕਰਦੀ ਆ ਘਰ ਦਾ। ਆ ਪੱਠੇ ਮੈਂ ਪਾਣੇ ਨੇ, ਸੰਨੀ ਮੈਂ ਰਲਾਣੀ ਆ ਨਾ, ਹੁਣ ਇਹਦੇ ਵਿੱਚ ਵੀ ਫੂਕ ਮੈਂ ਭਰਵਾ ਕੇ ਆਵਾਂ?
ਇਹ ਮੈਨੂੰ ਆਪਦੇ ਆਪ ਨੂੰ ਹੀ ਸਮਝ ਚ ਆਉਂਦਾ ਵੀ ਤੈਨੂੰ ਕੀ ਹੋ ਰਿਹਾ। ਇੱਕ ਤੂੰ ਦਿਮਾਗ ਖਾਣ ਲੱਗ ਜਾਂਦੀ ਹੈ। ਦੇਖੀ, ਉਰੋਂ ਚੀਸ ਪੈਂਦੀ ਐ ਕੰਨ 'ਚ, ਕੰਨ 'ਚੋਂ ਪੈਂਦੀ ਪੈਂਦੀ ਰੀੜ ਦੀ ਹੱਡੀ 'ਚ ਵਗ ਜਾਂਦੀ ਐ, ਰੀੜ ਦੀ ਹੱਡੀ 'ਚੋਂ ਪੈਂਦੀ ਪੈਂਦੀ ਪੱਟ ਵਿੱਚ ਦੀ ਜਾ ਕੇ ਗਿੱਟੇ 'ਚੋਂ ਗਰਮ ਹਵਾ ਨਿਕਲਦੀ ਐ।
ਵੇ ਕੀ ਕਰਾਂ ਤੇਰਾ ਨਕੰਮੇ ਬੰਦੇ ਦਾ? ਵੇ ਕੁਛ ਕੰਮ ਕਰ ਲਿਆ ਕਰ, ਧੰਦਾ ਕਰ ਲਿਆ ਕਰ, ਕਿਉਂ ਮੇਰੀ ਜਾਨ ਔਖੀ ਕਰੀ ਆ ਤੈਂ?
ਲੈ, ਇਹ ਕਹਿੰਦੀ ਕੀ ਕਰਾਂ ਤੇਰਾ, ਚਾਰ ਪਾ ਲੈ, ਰੋਟੀ ਤੇ ਧਰ ਕੇ ਖਾ ਲਿਆ ਕਰੀ।
ਵੇ ਤੂੰ ਤਾਂ ਵੱਢਣ ਜੋਗਰਾ ਵੀ ਨਹੀਂ ਹੈਗਾ, ਨਹੀਂ ਵੱਢ ਕੇ ਚਾਰ ਹੀ ਪਾਲਾ।
ਹੋਰ ਫਿਰ ਜਦੋਂ ਬੰਦੇ ਦਾ ਚਿੱਤ ਰਾਜੀ ਨਾ ਹੋਵੇ, ਐ ਜਨਾਨੀ ਐ ਬੋਲਦੀ ਚੰਗੀ ਨਹੀਂ ਲੱਗਦੀ ਚੰਗੀ।
ਵੇ ਤੇਰਾ ਚਿੱਤ ਕਦੇ ਰਾਜੀ ਨਹੀਂ ਹੁੰਦਾ ਤੇ ਮੈਂ ਤਾਂ ਐਂ ਹੀ ਬੋਲਦੀ ਰਹੂੰਗੀ ਫਿਰ।
ਫਿਰ ਹੁਣ ਮੈਂ ਕੀ ਕਰਾਂ, ਇਹ ਦੱਸ ਦੇ, ਕਿਹੜੇ ਖੂਹ ਚ ਗਿਰਾਂ? ਕਿਹੜੇ
ਐ ਜਾ, ਜਾ ਕੇ ਨਾ ਟੋਬੇ 'ਚ ਛਾਲ ਮਾਰ ਲੈ, ਚੰਗਾ ਹੋਊਗਾ, ਮੇਰੀ ਜਾਨ ਛੁੱਟੂਗੀ ਤੇਰੇ ਤੋਂ।
ਖੂਹ ਚ? ਤਾਂ ਮੇਰੇ ਸਾਲੇ ਚ ਪਾਣੀ ਸੁੱਕਿਆ ਪਿਆ ਟੋਬੇ ਚ, ਫੇਰ ਚੀਕ ਚ ਗੜ ਜੂਆਂ। ਦੇਖ, ਬਸ ਤੇਰੇ ਇਹੀ ਗੱਲਾਂ ਵੀ ਬੰਦੇ ਨੂੰ ਬਦੀਨ ਕਰਨਾ, ਬਦੀਨ ਕਰਨਾ।
ਵੇ ਮੈਂ ਤਾਂ ਨਾ ਕਾਹਦੇ ਵਾਸਤੇ ਸਿਆਪਾ ਹੀ ਲੈ ਲਿਆ ਤੈਨੂੰ ਕਹਿ ਕੇ, ਮੈਂ ਤਾਂ ਤੈਨੂੰ ਕਹਿੰਦੀ ਨਹੀਂ ਹੈਗੀ ਕੁਛ। ਆ ਪਿਆਰ ਹੈ, ਆ ਪੈ ਜਾ ਇਹਦੇ ਨਾਲ ਚਿੰਬੜ ਕੇ।
ਤੂੰ ਚਾਹ ਦੀ ਘੁੱਟ ਬਣਾ ਦੇ, ਚਾਰ ਚਮਚੇ ਸੁੱਕੀ ਚਾਹ ਦੇ ਵੱਧ ਪਾ ਦੀ, ਮਾੜਾ ਜਿਹਾ ਖੂਨ ਦਾ ਸਰਕਲ ਉੱਤੇ ਥੱਲੇ ਹੋ ਜੂਗਾ। ਕਿਉਂ ਦੁਖਦੀਆਂ ਛੇੜਦੀਆਂ?
ਐ ਕਰਦੀ ਆ, ਡੱਬਾ ਰਲਾ ਦਿੰਨੀ ਆ ਪੂਰਾ।
ਚੱਲ ਕਰ ਲੈ ਕੁਛ ਤਾਂ ਕਰੇਗੀ, ਡੱਬਾ ਰਲਾ ਲੈ, ਹੋਰ ਕੀ ਤੂੰ ਮੈਨੂੰ ਪੰਜੀਰੀ ਰਲਾ ਕੇ ਦੇਵੇਂਗੀ?
ਵੇ ਰਲਾਨੀ ਰਲਾਨੀ ਆ, ਬੈਠਾ ਰਹਿ ਇਹਦੇ ਨਾਲ, ਹੋਰ ਕੰਮ ਤੈਨੇ ਕਰਨਾ ਨਹੀਂ ਹੈਗਾ ਕੋਈ।
ਬੈਠਾ ਰਹਿ।
ਮੇਰਾ ਤਾਂ ਜੀ ਕਰਦਾ ਚੌਥਾ ਗੇਰ ਪਾ ਕੇ ਸੋਨਾਲੀਕਾ ਦਾ ਕਰਾਹਾ ਪਾ ਲਾ, ਪਰ ਕੀ ਕਰਾਂ, ਸਰੀਰ ਨਹੀਂ ਆਖੇ ਲੱਗਦਾ। ਆਏ ਓਏ।
ਉਹ ਕਮਾਲ ਦੀ ਗੱਲ ਐ, ਹਲੇ ਤੱਕ ਕੋਈ ਭਗਤ ਹੀ ਨਹੀਂ ਮਿਲਿਆ ਜਿੱਤੋਂ ਦਸ ਵੀਹ ਰੁਪਏ ਵੱਟ ਲਈਏ। ਘੱਟੋ ਘੱਟ ਚਾਹ ਪਾਣੀ ਦਾ ਹੀਲਾ ਤਾਂ ਹੋ ਜਾਣਾ ਤੀ, ਤਾਂ ਗੱਲ ਹੀ ਬਣ ਜਾਂਦੀ। ਆਹ ਘਰ ਵਾਲਿਆਂ ਨੂੰ ਪੁੱਛਦਾ, ਕੋਈ ਆਊਗਾ ਬਾਰੇ, ਕੀ ਪਤਾ ਬੋਣੀਏ ਹੋ ਜੇ। ਆ ਭਗਤੋ ਘਰੇ ਹੈਗਾ ਕੋਈ? ਜੈ ਬਾਬਿਆਂ ਦੀ, ਆਜੋ ਮਾੜਾ ਜਿਹਾ ਦਕਸ਼ਨਾ ਦੇ ਜੋ, ਕੋਈ ਬਾਬਿਆਂ ਨੂੰ ਪੁੰਨ ਲੱਗੂਗਾ ਤੁਹਾਨੂੰ। ਹੈਗਾ ਭਾਈ ਕੋਈ ਘਰੇ?
ਬੇ ਆਉਣੀ ਆ ਬਾਬਾ, ਖੜ ਜਾ।
ਆ ਜਾ ਭਗਤ ਨੀ, ਆ ਜਾ, ਬੜਾ ਟਾਈਮ ਲਾਣ ਲੱਗ ਰਹੀ ਐ।
ਬਾਬਾ ਹੱਥ ਵੀ ਦੇਖ ਲੈਣਾ?
ਹਾਂ ਹਾਂ ਬੱਚਾ, ਹੱਥ ਵੀ ਦੇਖ ਲੈਣਾ ਮੈਂ, ਮੱਥੇ ਦੀਆਂ ਲਕੀਰਾਂ ਵੀ ਪੜ੍ਹ ਲੈਣਾ।
ਸੱਚੀ?
ਮੱਥੇ ਦੀਆਂ ਲਕੀਰਾਂ ਪੜ੍ਹ ਕੇ ਦੱਸ ਦੇਣਾ ਵੀ ਬੰਦੇ ਦੇ ਲੇਖਾਂ 'ਚ ਕੀ ਲਿਖਿਆ ਹੋਇਆ ਤੇ ਕੀ ਮਿਲੂਗਾ ਉਹਨੂੰ ਤੇ ਕੀ ਨਹੀਂ ਮਿਲੂਗਾ ਭਗਤ ਨੀਏ।
ਅੱਛਾ ਬਾਬਾ ਖੜ ਜਾ, ਮੇਰੇ ਘਰ ਵਾਲੇ ਦਾ ਹੱਥ ਦੇਖਦੀ ਚੰਗਾ।
ਜਾ ਭਗਤ ਨੀਏ, ਬੁਲਾ ਲਿਆ ਘਰ ਵਾਲੇ ਨੂੰ, ਬੁਲਾ ਲਿਆ ਚਾਹੇ, ਕੋਈ ਚੱਕਰ ਵਾਲੀ ਗੱਲ ਨਹੀਂ, ਆ ਜਾਓ ਬਾਬਾ ਜੀ, ਆ ਜਾਓ।
ਬੇ ਸੁਣਦਾ ਨਹੀਂ, ਆਈ ਮਾੜਾ ਜਾ। ਬੇ ਆ ਜਾ।
ਹਾਂ
ਬੇ ਹੱਥ ਦਿਖਾ ਦੇ ਬਾਬੇ ਨੂੰ, ਬੜਾ ਵਧੀਆ ਹੱਥ ਦੇਖਦਾਗਾ।
ਲੈ, ਜੇ ਇਹਦੇ ਪੱਲੇ ਕੁਛ ਹੁੰਦਾ ਇਹ ਮੰਗਦਾ ਥੋੜੀ ਫਿਰਦਾ।
ਉਹ ਬੱਚਾ, ਤੈਨੂੰ ਆਹੀ ਗੱਲਾਂ ਦਾ ਤਾਂ ਪਤਾ ਨਹੀਂ, ਰੱਬ ਨੇ ਕਈ ਬੰਦੇ ਆਈ ਛੱਡੇ ਹੁੰਦੇ ਨੇ ਵੀ ਕਈ ਭਗਤਾਂ ਦਾ ਪੁੰਨ ਦਾਨ ਕਰਾਉਣਾ ਹੁੰਦਾ ਅਸੀਂ ਨੇ, ਕਈ ਭਗਤਾਂ ਦੇ ਬੇੜੇ ਪਾਰ ਕਰਨੇ ਹੁੰਦੇ ਨੇ, ਰੱਬ ਦੇ ਬੰਦਿਆਂ ਨੂੰ ਐ ਬੋਲਦਾ ਭਗਤਾ, ਬੜਾ ਸ਼ਰਾਫ ਲੱਗਣਾ ਤੈਨੂੰ।
ਹਾਂ
ਓਏ ਤੇਰੇ ਹੱਥ ਪੈਰ ਲੱਗੇ ਨੇ ਓਏ, ਕਮਾ ਕੇ ਖਾ ਲਾ, ਕਿਉਂ ਮੇਰਾ ਸਾਲਿਆ ਗਲੀਆਂ 'ਚ ਫਿਰਦਾ ਲੱਤੜਦਾ ਪੈਰ।
ਬੇ ਬਾਬਾ ਸਰਾਫ ਨਾ ਰੁੜ ਜਾਣਾ, ਚੁੱਪ ਕਰ ਜਾ, ਹੱਥ ਦਿਖਾ ਬਾਬਾ।
ਉਹ ਬੱਚਾ, ਬਾਬਿਆਂ ਨੂੰ ਪੁੱਠਾ ਸਿੱਧਾ ਬੋਲਦਾ, ਦੇਖ ਲੈ ਤੇਰੀਆਂ ਸਿੱਧੀਆਂ ਪੁੱਠੀਆਂ ਪਾ ਦੂੰ, ਪੁੱਠੀਆਂ ਤੇਰੀਆਂ ਵਿੰਗੀਆਂ ਕਰ ਦੂੰ, ਝਾਕ ਕੇ ਗਾਲਾ ਗਾਲਾ।
ਨਾ ਬਾਬਾ, ਨਾ ਬਾਬਾ, ਸਿੱਧੀਆਂ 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 ਪਾ ਦੀ, ਪੁੱਠੀਆਂ ਵੀ ਸਿੱਧੀਆਂ ਕਰਦੀ। ਹੱਥ ਦਿਖਾ ਦੇ, ਦਿਖਾ ਦਿਖਾ ਦੇਖ ਬਾਬਾ।
ਲਿਆ ਭਗਤਾ ਬਹਿ ਜਾ, ਭਗਤਾ ਬਹਿ ਜਾ।
ਬਹਿ ਜਾ ਉਰੇ, ਬਹਿ ਜਾ।
ਓਏ ਤੂੰ ਜਾਣਦੇ ਕੀ ਐ ਇਹਦੇ ਕੋਲੇ?
ਵੇ ਮਰ ਜਾਣਾ, ਦਸ ਰੁਪਏ ਦਾ ਦੇਗਾ ਕਿਤੇ ਨਹੀਂ ਮਰਦਾ, ਬਹਿ ਜਾ।
ਉਹ ਬੱਚਾ, ਤੈਨੂੰ ਦੱਸਦੇ ਆ, ਪੂਰੀ ਤਸੱਲੀ ਕਰਾ ਕੇ ਜਾਵਾਂਗੇ ਬੱਚਾ, ਘਬਰਾਉਣਾ ਕਿਉਂ ਐ? ਇਹਦਾ ਹੱਥ ਉਹ ਭਗਤ ਨਹੀਂ ਐ, ਕਿਉਂ ਘਬਰਾਉਣੀ ਐ?
ਬਾਬਾ ਸੱਚੀ ਸੱਚੀ ਗੱਲ ਦੱਸੀ ਚੰਗਾ। ਆਹੇ ਬਾਬਾ ਤੂੰ ਡਿੱਗ ਗਿਆ।
ਕੋਈ ਗੱਲ ਨਹੀਂ ਭਗਤ ਨਹੀਂ, ਇਹ ਚ ਚਾਹ ਪਾ ਕੇ ਦੇ ਦਿਓ ਮੈਨੂੰ।
ਨਾ ਬਾਬਾ, ਦੁੱਧ ਵੀ ਪਾ ਕੇ ਲਿਆ ਦਾਂਗੇ ਤੈਨੂੰ ਅਸੀਂ, ਕੋਈ ਗੱਲ ਸਾਡੇ ਨਾਲ।
ਹਾਂ, ਸਾਰਾ ਕੁਛ ਤੁਹਾਨੂੰ ਸੱਚ ਸੱਚ ਦੱਸੂਗਾ।
ਦੁੱਧ 'ਚ ਪੱਤੀ ਪਾ ਕੇ ਲਿਆ ਦੇ।
ਲੈ ਭਗਤਾ, ਚੁੱਪ ਕਰਕੇ ਬੈਠ ਜਾ, ਤੇਰੀਆਂ ਲਕੀਰਾਂ ਤੈਨੂੰ ਮੈਂ ਦੱਸ ਦੇਣਾ ਵੀ ਕੀ ਲਿਖਿਆ ਕੀ ਨਹੀਂ।
ਇੱਕ ਦਾ ਬਾਬਾ ਆ ਜਾਂਦੀ ਆ।
ਉਹ ਭਗਤਾ, ਤੈਨੂੰ ਕੀ ਪਤਾ ਜਾਣ ਨੂੰ ਕਿਹੜਾ ਇਹ ਮਕੋੜ ਸਾਹਿਬ ਕੰਨੀ ਨੂੰ ਜਾਂਦੀ ਆ। ਭਗਤਾ ਬੈਠਾ ਰਹਿ, ਮੈਂ ਤੈਨੂੰ ਦੱਸ ਦੇਣਾ ਵੀ ਕੀ ਕੀ ਲਿਖਿਆ ਹੋਇਆ। ਓ ਹੋ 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 ਹੋ, ਉਹ ਭਗਤ ਨੀ ਏ, ਇਹ ਤਾਂ ਕੱਲੀਆਂ ਮੁੱਛਾਂ ਕੁੰਡੀਆਂ ਕਰਨ ਜੋਗਾ ਹੀ ਐ, ਇਹਦੇ ਤਾਂ ਪੱਲੇ ਥੱਲੇ ਕੁਛ ਨਹੀਂ।
ਹਾਏ ਬਾਬਾ ਕੀ ਆ? ਹਾਂ
ਇਹ ਤਾਂ
ਓਏ ਊਈਂ ਨਾ ਤੂੰ ਮੈਥੋਂ ਚਾਵੜੇ ਖਾ ਲਈ ਓਏ।
ਉਹ ਭਗਤਾ, ਤੂੰ ਗੁੱਸਾ ਨਾ ਕਰ ਮੇਰੀ ਗੱਲ ਦਾ, ਮੈਂ ਸੱਚ ਬੋਲਦਾ, ਦੇਖ ਚਾਹੇ ਤੈਨੂੰ ਝੂਠ ਲੱਗੇ ਕੁਛ ਮਰਜ਼ੀ ਲੱਗੇ, ਮੈਂ ਬੋਲੂੰਗਾ ਸੱਚ।
ਬਾਬਾ ਅੱਗੇ ਦੱਸ, ਅੱਗੇ ਦੱਸ।
ਇਹ ਤਾਂ
ਪੱਲੇ ਦਾ ਤੇਰੇ ਕੁਛ ਨਹੀਂ ਹੈਗਾ, ਵੀਹ ਕਿੱਲੇ ਆਉਂਦੇ ਨੇ ਮੈਨੂੰ ਤਾਂ।
ਬੇ ਚੁੱਪ ਕਰ ਜਾ, ਕਰਤੂਤਾਂ ਦੱਸਦਾ ਖਬਰਾਂ ਕੋਈ ਦੱਸੇ ਦੇ। ਬਾਬਾ ਹੋਰ ਦੱਸ।
ਇਹ ਤਾਂ ਭਗਤ ਨੀ, ਇਹ ਬਹੁਤ ਪੁੱਠੇ ਰਾਹੇ ਪਿਆ ਹੋਇਆ, ਤੈਨੂੰ ਮੈਂ ਦੱਸਾਂ ਜਿਹੜੇ ਹਿਸਾਬ ਨਾਲ ਗੁੱਸੇ ਨਾਲ ਗੱਲ ਕਰਦਾ, ਇਹ ਤੇਰੇ ਨਾਲ ਵੀ ਲੜਾਈ ਰੱਖਦਾ ਹੋਣਾ, ਤੇਰੀਆਂ ਮੱਥੇ ਦੀਆਂ ਲਕੀਰਾਂ ਦੱਸ ਰਹੀਆਂ ਨੇ ਭਗਤ ਨੀ ਇਹ।
ਬਾਬਾ ਮੇਰੇ ਨਾਲ ਤਾਂ ਐ ਰੱਖਦਾ ਗਾੜੀ ਕੋਰਾਗਾ।
ਬਸ ਭਗਤ ਨਹੀਂ ਐ, ਮੈਨੂੰ ਤੇਰਾ ਪਤਾ ਲੱਗ ਗਿਆ, ਤੂੰ ਦਿਲ ਦੀ ਭੋਲੀ ਐ, ਤੂੰ ਹਰੇਕ ਬੰਦੇ ਨੂੰ ਆਪਦੇ ਦਿਲ ਦਾ ਭੇਤ ਦੇ ਦੇਣੀ ਐ।
ਹਾਂ ਬਾਬਾ, ਗੱਲ ਸੱਚ।
ਤੇਰੀਆਂ ਮੱਥੇ ਦੀਆਂ ਲਕੀਰਾਂ ਦੱਸਦੀਆਂ ਨੇ, ਬਹੁਤ ਦੁਖੀ ਕਰਦਾ ਇਹ।
ਅੱਛਾ ਬਾਬਾ, ਅੱਛਾ ਬਾਬਾ, ਲੈ ਬਾਬਾ ਸਮਾਰ ਕੇ ਦੇਖ ਲਈ ਮੱਥਾ ਮੇਰਾ।
ਹਾਂ ਭਗਤ ਨਹੀਂ ਐ, ਇਹ ਜਿਹੜੇ ਹਿਸਾਬ ਦੀ ਜੈਟ ਕਪਾਈ ਫਿਰਦਾ, ਇਹ ਟੌਰ ਸਕੀਨੀ ਵਾਲਾ ਹੀ ਐ ਕੱਲਾ, ਮੈਂ ਦੇਖ ਲਿਆ, ਮੁੱਛਾਂ ਹੀ ਕੁੰਡੀਆਂ ਕਰਨ ਜੋਗਾ।
ਆਹ ਦੇਖ ਲੈ ਕੀ ਕਹਿ ਰਿਹਾ ਹੈਗਾ ਬਾਬਾ।
ਉਹ ਫਿਰ ਕੱਪੜੇ ਪਾ ਰੱਖੇ ਨੇ, ਦੇਖ ਦੇਖ ਦੱਸੀ ਜਾਂਦਾ ਇਹ।
ਨਾ ਉਹ ਭਗਤਾ, ਮੇਰੀ ਇੱਕ ਗੱਲ ਹੋਰ ਸੁਣੋ, ਜੇ ਦਾਨ ਪੁੰਨ ਕਰ ਦੋਗੇ ਤਾਂ ਜਵਾਕ ਵੀ ਹੋ ਜਾਊਗਾ ਤੁਹਾਡੇ ਤਾਂ।
ਬਾਬਾ ਓਹੋ
ਦੇਖ ਲਾ ਭਗਤ ਨਹੀਂ ਐ, ਜੇ ਜਵਾਕ ਕਰਾਉਣਾ ਹੈ ਤਾਂ।
ਬਾਬਾ, ਤੇਰਾ ਬੇੜਾ ਬਾਇਆ, ਮੈਂ ਤਾਂ ਪੋਤੇ ਪੋਤੀਆਂ ਵਾਲੀ ਆ।
ਉਹ ਭਗਤ ਨਹੀਂ ਐ, ਤੁਹਾਨੂੰ ਨਹੀਂ ਕਹਿੰਦਾ ਮੈਂ, ਤਾਂ ਤੁਹਾਡੇ ਗਾਹਾਂ ਜਵਾਕਾਂ ਦੀ ਗੱਲ ਕਰਦਾ, ਐ ਨਹੀਂ ਕਹਿੰਦਾ ਮੈਂ ਤੁਹਾਡੇ।
ਉਹ ਤਾਂ ਮੇਰਾ ਸਾਲਾ ਕੈਨੇਡਾ ਰਹਿੰਦੇ ਨੇ, ਅੱਗੇ ਵੀ ਉਹਨਾਂ ਦੇ ਜਵਾਕ ਹੋ ਰਿਹਾ।
ਉਹ ਉਹ ਵੀ ਪਤਾ ਮੈਨੂੰ ਬੱਚਾ, ਬਾਬਿਆਂ ਤੋਂ ਕੀ ਲੁਕੋ ਆ, ਬਾਬਿਆਂ ਨੂੰ ਪਤਾ ਵੀ ਕੈਨੇਡਾ ਰਹਿੰਦੇ ਨੇ। ਤੇਰੇ ਮੱਥੇ ਦੀ ਲਕੀਰ ਸੱਜੇ ਪਾਸੇ ਹੋ ਕੇ ਕੈਨੇਡਾ ਨੂੰ ਜਾ ਰਹੀ ਹੈ। ਕਮਾਲ ਦੀ ਗੱਲ ਕਰਦਾ ਤੂੰ, ਉਹ ਕੈਨੇਡਾ 'ਚ ਵੀ ਸੁਖੀ ਨਹੀਂ ਹੈਗੇ ਭਗਤਾ, ਮੈਂ ਦੇਖ ਲਿਆ।
ਅੱਛਾ ਬਾਬਾ, ਆ ਦੇਖ। ਹਾਂ, ਹਾਏ ਵੇ,
ਉਹ ਤਾਂ ਦਿਨ ਰਾਤ ਮਿਹਨਤ ਕਰਦੇ ਨੇ, ਕਰਦੇ ਨੇ ਕਿ ਨਹੀਂ? ਦੱਸ ਬੇਬੀ, ਸੱਚ ਹੈ ਕਿ ਝੂਠ ਹੈ?
ਉਹ ਤਾਂ ਬਾਬਾ ਕਰਦੇ ਨੇ, ਮਿਹਨਤ ਤਾਂ ਕਰਦੇ ਨੇ,
ਉਹ ਹੋਰ
ਕਰਦੇ ਨੇ ਨਾ।
ਕਰਦੇ ਨੇ।
ਕੁਰਸੀ ਤੇ ਬੈਠਣ ਗਏ ਨੇ, ਉੱਥੇ ਕੰਮ ਕਰਨੇ ਗਏ ਨੇ।
ਉਹ ਬੱਚਾ, ਉਹ ਪਹਿਲਾਂ ਤੈਂ ਕਿੰਨਾ ਕੁ ਕੰਮ ਕਰ ਲਿਆ ਬੱਚਾ, ਤੈਨੂੰ ਮੈਂ ਜਾਣਦਾ ਭਗਤਾ, ਤੂੰ ਨਾ ਮੈਥੋਂ ਆਪਦੇ ਦਿਲ ਦੀਆਂ ਖਿਲਾ ਨਾ, ਇਹਦਾ ਚੱਕਰ ਵੀ ਚੱਲਦਾ, ਤੈਨੂੰ ਹੋਰ ਦੱਸਾਂ ਮੈਂ।
ਮੇਰਾ ਸਾਲਾ ਕਿਤੇ ਮੇਰੇ ਉਹੀ ਨਾ ਭੇਤ ਖੋਲਦੇ ਵੀ ਫਲਾਣੇ ਨਾਲ ਬਣਦੀ ਆ, ਫਲਾਣੇ ਨਾਲ ਬਣਦੀ ਆ, ਇਹਦਾ ਪਹਿਲੀ ਹੀਲਾ ਕਰਦੇ ਨੂੰ ਤੋਰ ਉਰੋਂ ਗਲ ਲਾ ਇਹਦਾ ਸੱਪਾ।
ਮੈਂ ਕੰਜਰਾ ਪਰਾਂ ਮੂੰਹ ਕਰਕੇ ਖੜ ਗਿਆ, ਬਾਬਾ ਕੀ ਕਹਿੰਦਾ?
ਇਹ ਕੁਛ ਨਹੀਂ ਕਹਿੰਦਾ। ਐ ਕਰ ਬਾਬਾ, ਓਏ ਇੱਧਰਲਾ ਹੱਥ ਦੇਖਾ, ਦਿਖਾ ਦਿਖਾ ਦਿਖਾ, ਆ ਦਿਖਾ, ਆ ਹੱਥ ਦੇਖ ਤੂੰ।
ਹਾਂ ਹਾਂ ਬੱਚਾ,
ਓਏ ਜੇ ਲਖੀਰਾ ਮੀ ਟ੍ਰੇਨ ਦੇ ਨਾਲ ਕੰਮ ਜ਼ਿਆਦਾ ਕਰਦਾ ਰਿਹਾ ਮੈਂ, ਇੱਧਰਲਾ ਦੇਖ।
ਹੈਗਾ ਫਰਕ, ਹੈਗਾ ਫਰਕ ਬੱਚਾ, ਹੈਗਾ ਫੁੱਲ ਫਰਕ ਹੈ ਭਗਤ ਨੀ, ਇਹਦਾ ਗ੍ਰਹਿ ਚੱਕਰ ਚੱਲਦਾ, ਤੂੰ ਗਲਤ ਚੱਕਰ ਸਮਝ ਗਈ, ਗ੍ਰਹਿ ਚੱਕਰ ਦੀ ਗੱਲ ਕਰਦਾ ਸੀ।
ਹਾਂ ਹਾਂ, ਇਹ ਉਹ ਕਹਿੰਦਾ ਜਿਵੇਂ ਆਪਣੇ ਉਹ ਸਰੀ ਗਰੇ ਚੱਲਦਾ ਹੁੰਦਾ, ਮੰਗਲ ਗਰੇ।
ਇੱਕ ਇੱਕ ਕੰਮ ਕਰੀ, ਜੇ ਤੈਦਾ ਗ੍ਰਹਿ ਚੱਕਰ ਤਾਰਨਾ, ਤੁਹਾਡੇ ਪਿੰਡ ਵਾਲੇ ਉਹ ਪਰਲੇ ਅੱਡੇ ਤੇ ਚਰਸਤਾ ਪੈਂਦਾ ਜਿਹੜਾ, ਉਹ ਚਰਸਤੇ ਤੇ ਚਾਰ ਲੱਡੂ ਤੇ ਦੋ ਖੋਪੇ ਤੇ ਇੱਕ ਕਾਲੀ ਸਿਰੀ ਵਾਲੀ ਕੀ ਕਹਿੰਦੇ ਹੁੰਦੇ ਨੇ ਉਹ ਮੁਰਗੀ ਜਾ ਕੇ ਛੱਡ ਦੇ, ਇਹਦੇ ਗ੍ਰਹਿ ਚੱਕਰ ਲੋਟ ਹੋ ਜਾਣਗੇ, ਇਹਦੀ ਸੇਵਾ ਕਰਿਆ ਕਰ।
ਅੱਛਾ ਹਾਂ, ਬਸ
ਬੜਾ ਚੰਗਾ ਭਗਤ ਹੈ, ਬੜੀ ਬੜੀ ਇਹਦੀ ਇੱਜ਼ਤ ਹੈ ਬਾਹਰ ਅੰਦਰ ਵੀ, ਮੈਂ ਦੇਖਿਆ ਇਹਦੀ ਮੱਥੇ ਦੀ ਲਕੀਰ ਦੱਸਦੀ ਹੈ।
ਹਾਂ, ਬਸ ਬਸ ਉਹੀ ਸ਼ੱਕ ਕਰੀ ਜਾਂਦੀ ਆ ਮੇਰੇ ਤੇ।
ਚਲੋ ਠੀਕ ਹੈ ਬੱਚਾ, ਮੈਂ ਚੱਲਦਾ।
ਹਾਂ ਚੰਗਾ ਬਾਬਾ, ਹੋਰ ਚਾਹ ਪੀ ਜਾ।
ਬਸ ਭਗਤਾ, ਤੁਹਾਡੇ ਤੋਂ ਦਾਨ ਪੁੰਨ ਲੈਣ ਦਾ ਮਨ ਹੀ ਨਹੀਂ ਕਰਦਾ, ਤੁਸੀਂ ਉਹੀ ਬੜੇ ਦਿਆਲੂ ਬੰਦੇ ਲੱਗਦੇ ਹੋ।
ਬਸ ਠੀਕ ਆ, ਠੀਕ ਆ, ਕੋਈ ਨਾ ਗੇੜਾ ਮਾਰਦੇ ਰਿਹਾ ਕਰ ਚੰਗਾ।
ਠੀਕ ਹੈ ਬੱਚਾ, ਠੀਕ ਹੈ ਭਗਤ ਨਹੀਂ ਹੈ, ਜੈ ਬਾਬਿਆਂ ਦੀ।
ਹਾਂ ਚੰਗਾ ਜਾ।
ਬੇ ਕੰਜਰਾ, ਮੇਰੀ ਗੱਲ ਸੁਣ, ਆਏ ਖਾਲੀ ਨਹੀਂ ਮੋੜਿਆ ਕਿਹੜੇ ਮਾੜੇ ਮੰਗਤੇ ਨੂੰ ਵੇ।
ਹਾਂ
ਦੇਖੀ ਚਾਹ ਪਾਣੀ ਦਾ ਪਿਆ ਦਿੰਦਾ ਵਿਚਾਰੇ ਨੂੰ, ਆਟੇ ਦੀ ਮੁੱਠੀ ਪਾ ਦਿੰਦੇ,
ਇਹ ਚੱਲ ਆਟਾ ਲਿਆ ਅੰਦਰੋਂ ਗਿਆ, ਜੇ ਅੱਗੇ ਜਾ ਕੇ ਆਊਗਾ ਫੇਰ ਮੁਰਦੇ ਨੂੰ ਪਾ ਦੀ।
ਦਸ ਵੀਹ ਰੁਪਈਏ ਦੇ ਦਿੰਦਾ, ਕਿ ਮਾਰਿਆ ਮਰਦਾ ਤੀਗਾ।
ਇਹ ਹੈ ਹੀ ਨਹੀਂ ਜੇਬ 'ਚ ਹੋਣਾ। ਚੱਲ ਅੰਦਰ ਵਗ ਚੱਲ।
ਤੂੰ ਤਾਂ ਦੇਖੀ ਮਨ ਜਾ ਡੋਲੀ ਜਾਂਦਾ, ਉਹਨੇ ਤਾਂ ਮੈਨੂੰ ਤਾਂ ਹੋਰ ਹੀ ਵਹਿਮਾਂ ਚ ਪਾਤਾ।
ਲੈ ਤਾਹੀਓ ਤੈਨੂੰ ਕਿਹਾ ਵੀ ਇਹੋ ਜਿਹੇ ਕੋਲੇ ਨਾ ਖੜਿਆ ਕਰ, ਇਹ ਵਹਿਮਾਂ 'ਚ ਪਾਉਂਦੇ ਨੇ। ਚੱਲ ਚੱਲ ਅੰਦਰ, ਤੁਰਪਾ ਤੁਰਪਾ ਚੱਲ।
ਜੈ ਬਾਬਿਆਂ ਦੀ। ਭਾਈ ਹੈਗਾ ਕੋਈ ਘਰੇ? ਆ ਜਾਓ, ਬਾਬਿਆਂ ਨੂੰ ਦਿਓ ਦਰਸ਼ਨ ਮਾੜਾ ਜਿਹਾ, ਕਈ ਵਾਰੀ ਪੁੰਨ ਕੀਤਾ ਕੰਮ ਆ ਜਾਂਦਾ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਜੈ ਬਾਬਿਆਂ ਦੀ। ਭਗਤਨੀਏ, ਹੋਰ ਠੀਕ ਠਾਕ ਹੈ?
ਬਾਬੇ ਕਾਹਨੂੰ ਠੀਕ ਆ ਮੈਂ, ਮੈਂ ਤਾਂ ਬਾਹਲੀ ਦੁਖੀ ਆ ਸੱਚੀ।
ਕੀ ਗੱਲ ਭਗਤਨੀਏ, ਬਹੁਤ ਦੁਖੀ ਲੱਗਦੀਆਂ, ਖੁੱਲ ਕੇ ਦੱਸ ਬਾਬਿਆਂ ਨੂੰ, ਬਾਬਿਆਂ ਲਵੇ ਹਰੇਕ ਚੀਜ਼ ਦਾ ਇਲਾਜ ਹੈ।
ਬਾਬੇ ਮੇਰਾ ਘਰ ਵਾਲਾ ਨਾ ਬਾਲਾ ਤਪਾਦਾ, ਦੇਖੀ ਸਾਰਾ ਦਿਨ ਕਹੀ ਜਾਊ ਮੇਰੇ ਤਾਂ ਹੱਡ ਦੁਖਦੇ ਨੇ, ਮੇਰੇ ਗੋਡੇ ਦੁਖਦੇ ਨੇ, ਮੈਥੋਂ ਤਾਂ ਕੁਛ ਕੰਮ ਨਹੀਂ ਬਣਦਾ। ਆ ਤੂੰ ਇਹਦੇ ਬਾਰੇ ਦੱਸ ਕੀ ਹੋ ਸਕਦਾ?
ਓਹੋ ਭਗਤਨੀਏ, ਤੇਰੇ ਮੱਥੇ ਦੀਆਂ ਲਕੀਰਾਂ ਦੱਸਦੀਆਂ ਨੇ ਤੂੰ ਬਹੁਤ ਦੁਖੀ ਰਹਿਣੀ ਐ।
ਬਾਹਲੀ ਦੁਖੀ ਰਹਿਨੀ ਆ।
ਤੂੰ ਮਨ ਦੀ ਭੋਲੀ ਐ ਪਰ ਮੂੰਹ ਦੀ ਥੋੜੀ ਜਿਹੀ ਕੌੜੀ ਐ ਭਗਤਨੀਏ। ਤੂੰ ਧਿੱਜ ਜਾਣੀ ਐ ਹਰੇਕ ਬੰਦੇ ਤੇ ਆਪਦੇ ਦਿਲ ਦਾ ਭੇਤ ਦੇ ਦੇਣੀ ਆਏ ਕਰ। ਤੂੰ ਆਪਦੇ ਘਰ ਵਾਲੇ ਨੂੰ ਬੁਲਾ ਲੈ, ਉਹਦੇ ਹੱਥ ਦੀਆਂ ਲਕੀਰਾਂ ਦੇਖ ਕੇ ਦੱਸ ਦੇਣਾ ਮੈਂ ਵੀ ਗੱਲ ਕੀ ਐ, ਬਾਤ ਕੀ ਐ।
ਖੜ ਜਾ ਬਾਬੇ, ਮਾਰਦੀ ਆਵਾਜ਼ ਉਹਨੂੰ।
ਬੁਲਾ ਲੈ ਭਗਤਨੀਏ।
ਵੇ ਸੁਣਦਾ ਵੇ, ਬਾਹਰ ਆਈ
ਆ ਜਾ ਭਗਤਾ, ਆ ਜਾ, ਬਾਬੇ ਆਏ ਨੇ ਤੇਰੇ ਦਰਾਂ 'ਚ ਚੱਲ ਕੇ, ਅੱਜ ਆਪ ਆਏ ਨੇ ਬਾਬੇ।
ਵੇ, ਆ ਜਾ ਬਾਬਾ ਆਇਆ, ਇਹਨੂੰ ਦਿਖਾ ਤੂੰ ਆਪਦਾ।
ਇਹ ਕੀ ਕਹੂਗਾ ਬਾਬਾ?
ਵੇ ਆ ਜਾ।
ਹੋਰ ਭਗਤਾ ਠੀਕ ਠਾਕ ਐ? ਗੁਲਾਬੀ ਰੰਗ ਦੀ ਪੱਗ ਬੜੀ ਜੱਚਦੀ ਐ ਤੇਰੇ ਤੇ।
ਠੀਕ ਆ ਬਾਬਾ।
ਭਗਤਾ ਕਿਵੇਂ ਬਾਲਾ ਠੰਡ ਜੀ ਦਾ ਮਾਰਿਆ ਲੱਗਦਾ, ਕੀ ਗੱਲ ਹੋ ਗਈ? ਬਹਿ ਜਾ ਭਗਤਾ, ਬਹਿ ਕੇ ਗੱਲ ਕਰਦੇ ਆ। ਲੈ ਤੇਰਾ ਹੱਥ ਦਿਖਾ, ਬਾਬੇ ਦੇਖ ਕੇ ਦੱਸ ਦੇਣਗੇ ਤੈਨੂੰ ਕੀ ਦੁੱਖ ਤਕਲੀਫ ਹੈ।
ਮੈਂ ਨਹੀਂ ਦਿਖਾਦਾ, ਤੂੰ ਹੀ ਦਿਖਾ ਦੇ ਆਪਦਾ ਹੱਥ।
ਕੋਈ ਗੱਲ ਨਹੀਂ ਭਗਤਾ, ਆਪਾਂ ਤੇਰੇ ਥਰੂ ਇਹਦਾ ਦੇਖ ਲੈਨੇ ਆ। ਲਿਆ ਭਗਤ ਨੀ, ਇਹ ਹੱਥ ਤੇਰਾ ਦਿਖਾ ਦੇ। ਓਹੋ ਹੋ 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 ਭਗਤ ਨੀ ਏ, ਤੇਰੇ ਤਾਂ ਕਰਮ ਹੀ ਬੜੇ ਫੁੱਟ ਗਏ, ਤੇਰੇ ਤਾਂ ਕਰਮ ਹੀ ਬੜੇ ਤੇਜ਼ ਤੀ।
ਹਾਂ
ਆਹ ਲਕੀਰ ਦੇਖ ਲੈ, ਆਉਂਦੀ ਆਉਂਦੀ ਇੱਥੋਂ ਮੋੜ ਖਾ ਗਈ। ਜੇ ਇਹ ਸਿੱਧੀ ਵਗ ਜਾਂਦੀ ਤਾਂ ਤੇਰੇ ਕਰਮ ਸਿੱਧੇ ਹੋ ਜਾਣੇ ਤੀ। ਇਹ ਭਗਤ ਨੀ ਲਕੀਰ ਜਿਹੜੀ ਮੋੜ ਖਾ ਗਈ, ਇੱਥੇ ਹੀ ਤੇਰੀ ਜ਼ਿੰਦਗੀ ਤਬਾਹ ਹੋ ਗਈ। ਉਹ ਤੇਰੇ ਕਰਮਾਂ 'ਚ ਤਾਂ ਕਿਸੇ ਜੱਜ ਦਾ ਰਿਸ਼ਤਾ ਲਿਖਿਆ ਹੋਇਆ ਤੀ ਭਗਤ ਨੀਏ, ਤੇਰੇ ਪੱਲੇ ਆ ਪੈ ਗਿਆ।
ਜੱਜ ਦਾ ਰਿਸ਼ਤਾ?
ਇੱਕ ਹੋਰ ਦੱਸਦਾ ਤੈਨੂੰ ਭਗਤ ਨੀਏ, ਜਿਹੜਾ ਤੂੰ ਕਹਿਣੀ ਐ ਇਹ ਬਿਮਾਰ ਠਮਾਰ ਵੀ ਰਹਿੰਦਾ ਰਹਿੰਦਾ ਕਿ ਨਹੀਂ? ਸੱਚ ਦੱਸੀ ਭਗਤ ਨੀਏ।
ਹਾਂ ਹਾਂ ਰਹਿੰਦਾ।
ਹੱਡ ਗੋਡੇ ਵੀ ਦੁਖਦੇ ਨੇ?
ਦੁਖਦੇ ਨੇ।
ਇਹ
ਚੀਸਾਂ ਪੈਂਦੀਆਂ ਨੇ ਬਾਬਾ, ਹੱਡਾਂ 'ਚ ਚੀਸਾਂ।
ਚੀਸਾਂ ਪੈਂਦੀਆਂ ਨੇ ਭਗਤਾ। ਬਸ ਫਿਰ ਭਗਤ ਨੀਏ, ਤੇਰੇ ਘਰ ਵਾਲਾ ਭੁੱਕੀ ਖਾਂਦਾ ਖਾਂਦਾ ਕਿ ਨਹੀਂ? ਪੁੱਛ ਲੈ ਭਗਤ ਨੀਏ,
ਵੇ ਖਾਨਾ ਤੂੰ ਭੁੱਕੀ? ਦੱਸ ਖਾਨਾ ਭੁੱਕੀ?
ਦੱਸ ਭਗਤਾ।
ਦੱਸ ਦੇ।
ਖਾਨਾ।
ਹਾਏ ਵੇ ਮੇਰੇ ਤਾਂ ਕਰਮ ਫੁੱਟ ਗਏ, ਕੰਜਰ ਨਸ਼ੇੜੀ ਵੀ ਟੱਕਰ ਗਿਆ ਮੈਨੂੰ ਤਾਂ।
ਇਹ ਤਾਂ ਭਗਤ ਨੀ ਇਹ ਬਹੁਤ ਕੁਛ ਕਰਦਾ, ਤੈਨੂੰ ਮੈਂ ਮੇਨ ਮੇਨ ਜੀ ਗੱਲ ਦੱਸ ਦਿੰਨਾ ਵੀ ਇਹ ਭੁੱਕੀ ਖਾਂਦਾ, ਜਿਹੜੇ ਇਹਦੇ ਹੱਡ ਗੋਡੇ ਦੁਖਦੇ ਨੇ ਉਹਦਾ ਵੀ ਤੈਨੂੰ ਕਾਰਨ ਦੱਸ ਦਿੰਨਾ। ਕਿਸੇ ਭੁੱਕੀ ਵੇਚਣ ਵਾਲੇ ਨੇ ਇਹਨੂੰ ਵਿੱਚ ਚੌਲ ਰਗੜ ਕੇ ਦੇ ਤੇ ਉਹ ਬਹਿ ਹੋ ਗਈ ਚੌਲਾਂ ਨਾਲ, ਉਹਦੇ ਨਾਲ ਚੀਸਾਂ ਪੈਂਦੀਆਂ ਨੇ ਭਗਤ ਨੀ ਇਹ।
ਹਾਂ ਲਿਆ ਤੀ।
ਲਿਆਇਆ ਤੀਗਾ ਨਹੀਂ ਭਗਤਾ? ਐਤਕੀ ਵਾਲਾ ਮਾਲ ਵਧੀਆ ਨਹੀਂ ਤੀ ਦਾ, ਦੱਸ ਭਗਤਾ ਮੰਨ,
ਨਾ ਬਾਬਾ, ਵਧੀਆ ਨਹੀਂ ਮਿਲਿਆ ਮਾਲ।
ਬਾਬਾ ਬਾਬਾ ਜੀ ਹੁਣ ਇਹਦਾ ਹੀਲਾ ਕਰ ਦੋ, ਇਹ ਕਿਵੇਂ ਵੀ ਨਾ ਇਹ ਭੁੱਕੀ ਛੱਡ ਦੇ ਬਸ।
ਦੱਸ ਭਗਤ ਨਹੀਂ ਹੀਲਾ ਹੋ ਜਾਊਗਾ ਭਗਤ ਨਹੀਂ। ਆਏ ਕਰ ਮਾੜਾ ਜਿਹਾ ਬਾਬਿਆਂ ਨੂੰ ਥੋੜੀ ਜੀ ਦਕਸ਼ਨਾ ਦੇ, ਫਿਰ ਇਹਦੇ ਤੇ ਮਾਰਾਂਗੇ ਕੋਈ ਮੰਤਰ ਸ਼ਾਂਤਰ ਕਰਾਂਗੇ, ਠੀਕ ਇਹਨੂੰ।
ਕੋਈ ਗੱਲ ਨਹੀਂ ਬਾਬਾ ਜੀ, ਦੱਸੋ ਕਿੰਨੇ ਲਿਆਵਾਂ?
ਐਂ ਕਰ ਭਗਤ ਨਹੀਂ, ਇਹ ਪੰਜ ਕੁ ਸੌ ਇਹਦੇ ਸਿਰ ਉੱਤੋਂ ਦੀ ਚਹਾ ਕੇ ਬੋਚ ਕੇ ਮੇਰੀ ਖੱਬੀ ਹੱਥ ਦੀ ਮੁੱਠੀ 'ਚ ਰੱਖ ਦੇ ਭਗਤ ਨਹੀਂ, ਮੈਂ ਜਾ ਕੇ ਕਿਤੇ ਗੰਗਾ ਮਈਆ 'ਚ ਜਾ ਕੇ ਤੇਰੇ ਆਉਂਗਾ, ਉੱਥੇ ਜਾ ਕੇ ਇਹਦੇ ਪਾਪ ਸਾਫ਼ ਹੋ ਜਾਣਗੇ।
ਬਾਬਾ ਜੀ ਹੁਣੀ ਲੈਣੀ ਵੀ ਉਰੀ ਬਹਿ ਜਾ ਕੰਜਰਾ, ਤੂੰ ਕੀ ਕਰ ਲਿਆ?
ਓਹੋ ਭਗਤਾ, ਤੂੰ ਤਾਂ ਬਾਹਲਾ ਦੁਖੀ ਲੱਗਦਾ, ਤੇਰੇ ਘਰ ਵਾਲੀ ਤਾਂ ਨਰਮ ਲੱਗਦੀ ਐ।
ਕੀ ਦੱਸਾਂ ਬਾਬਾ, ਰੋਗ ਲੱਗ ਗਿਆ ਹੱਡਾਂ ਨੂੰ।
ਉਹ ਭਗਤਾ, ਇਹ ਤਾਂ ਮਾੜੀ ਗੱਲ ਹੁੰਦੀ ਆ, ਕਦੇ ਕਦਾ ਇਹ ਫੀਮ ਖਾ ਲਿਆ ਕਰ ਜੇ ਖਾਣੀ ਹੁੰਦੀ। ਹਾਂ ਮੈਂ ਕਿਹਾ ਫੀਮ ਵੀ ਨਾ ਖਾਈ, ਤੂੰ ਭੁੱਕੀ ਦੀ ਗੱਲ ਕਰਦਾ ਭਗਤਾ।
ਕੀ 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 ਬਾਬਾ ਜੀ?
ਇਹ ਕਹਿੰਦਾ ਸੀ ਮੈਂ ਤਾਂ ਬੀਬੀ ਇਹਦੇ ਸਿਰ ਤੇ ਝਾ ਕੇ ਆਪਦੇ ਆਪ ਹੀ ਮੈਨੂੰ ਬਿਨਾਂ ਦਿਖਾਏ ਅੰਦਰ ਖੱਬੀ ਮੁੱਠੀ 'ਚ ਰੱਖ ਦੇ ਭਗਤ ਨਹੀਂ ਹੈ।
ਅੱਛਾ ਐ ਇਹਨੂੰ ਇੱਥੇ ਛੁਆਵਾਂ।
ਲੈ ਭਗਤ ਨਹੀਂ ਹੈ, ਮੈਂ ਜਾ ਕੇ ਇਹਨੂੰ ਤੇਰ ਦੂੰਗਾ, ਉਵੇਂ ਤੇਰੇ ਘਰ ਵਾਲੇ ਦੇ ਰੋਗ ਤੇਰ ਜਾਣਗੇ। ਬੋਲ ਜੈ ਬਾਬਿਆਂ ਦੀ।
ਜੈ ਬਾਬਿਆਂ ਦੀ,
ਚੰਗਾ ਭਗਤਾ, ਮਿਲਦੇ ਆ ਫਿਰ ਕਦੇ ਟਾਈਮ ਹੋਇਆ ਤਾਂ। ਜੈ ਬਾਬਿਆਂ ਦੀ।
ਜੈ ਬਾਬਿਆਂ ਦੀ। ਵੇ ਕੰਜਰਾ ਪੰਜ ਸੌ ਰੁਪਇਆ ਲਵਾਤਾ ਤੈਨੇ ਹੁਣ, ਨਾਲੇ ਐ ਨਹੀਂ ਪਤਾ ਭੁੱਕੀ ਕਿੰਨੇ ਦੀ ਖਾ ਚੁੱਕਿਆ ਹੁਣ ਤੱਕ।
ਡੇਢ ਕੁ ਮਹੀਨਾ ਤਾਂ ਹੋਇਆ ਹਲੇ ਖਾਂਦੇ ਨੂੰ, ਇੰਨੀ ਕਿੰਨੀ ਕੁ ਖਾ ਗਿਆ ਮੈਂ।
ਵੇ ਚੱਲ ਚੰਗਾ, ਹੁਣ ਇੱਥੇ ਹੀ ਬੈਠਾ ਰਹੇਗਾ, ਉੱਠ ਜਾ ਮਰ ਜਾ।
ਓਏ, ਮੈਨੂੰ ਤਾਂ ਐਂ ਲੱਗਦਾ ਮੇਰੇ ਭੈਣ ਸੋਊਗੀ।
ਲੈ ਆ ਘਰ ਵਾਲਿਆਂ ਦੇ ਵੀ ਪੁੱਛ ਲੈਂਦੇ ਆ ਜੇ ਬਣੂਗੀ ਕੋਈ ਗੱਲਬਾਤ। ਆ ਭਗਤਾ ਹੈਗਾ ਕੋਈ ਘਰੇ? ਆ ਜਾਓ, ਤੁਹਾਡੇ ਦਰ ਚ ਬਾਬੇ ਆਏ ਨੇ, ਦਿਓ ਬਾਬਿਆਂ ਨੂੰ ਦਰਸ਼ਨ। ਆ ਭਗਤਾ ਆ ਜਾਓ ਮਾੜਾ ਜਿਹਾ, ਕਿੱਥੇ ਹੋ?
ਉਹ ਕਿਹੜਾ ਓਏ?
ਜੈ ਬਾਬਿਆਂ ਦੀ ਭਗਤਾ।
ਓਏ ਹੱਟਾ ਗੱਟਾ ਕੰਮ ਕਰ ਲਿਆ ਕਰ, ਦਿਹਾੜੀ ਦੂੜੀ ਤੇ ਵਗ ਜਾ ਕਰ ਤੂੰ।
ਉਹ ਭਗਤਾ, ਸਾਨੂੰ ਕੰਮ ਕਰਨ ਦੀ ਕੀ ਲੋੜ ਹੈ, ਅਸੀਂ ਤਾਂ ਇਹ ਮੋਹ ਮਾਇਆ ਤੋਂ ਬੜੀ ਦੂਰ ਆ, ਅਸੀਂ ਤਾਂ ਤਪੱਸਿਆ ਕਰਕੇ ਮੋਹ ਮਾਇਆ ਤਿਆਗ ਚੁੱਕੇ ਆ ਭਗਤਾ।
ਉਹ ਜੇ ਤਪੱਸਿਆ ਕਰਨੀ ਹੈ ਬਹਿ ਕੇ ਕਰ ਲੈ, ਤੂੰ ਤਾਂ ਮੰਗਦਾ ਫਿਰਦਾ ਹੈ ਪਿੰਡ 'ਚ।
ਉਹ ਭਗਤਾ, ਮੰਗਦਾ ਨਹੀਂ ਫਿਰਦਾ ਮੈਂ, ਮੰਗਦਾ ਨਹੀਂ ਫਿਰਦਾ, ਮੈਂ ਲੋਕਾਂ ਦੇ ਕੰਮ ਸਿੱਧੇ ਕਰਦਾ ਫਿਰਦਾ। ਤੂੰ ਮੈਨੂੰ ਉਲਟ ਸੁਲਟ ਨਾ ਬੋਲ, ਜੇ ਮੈਂ ਸ਼ਰਾਬ ਦੇਤਾ ਭਗਤਾ ਫਿਰ ਝਾਕੇਗਾ ਤਾਹਾਂ ਟਾਹਾਂ।
ਸ਼ਰਾਬ ਨੂੰ ਕੀ ਸ਼ਰਾਬ ਦੇਂਗਾ? ਦੇ ਸ਼ਰਾਬ, ਕੀ ਕਰੇਗਾ ਤੂੰ ਮੇਰਾ?
ਉਹ ਭਗਤਾ, ਤੂੰ ਤਾਂ ਉਲਟ ਗੱਲਾਂ ਕਰਨ ਬਹਿ ਗਿਆ ਭਗਤਾ, ਮੈਂ ਤੇਰੇ ਮੱਥੇ ਦੀਆਂ ਲਕੀਰਾਂ ਪੜ੍ਹ ਕੇ ਦੱਸ ਦੂੰਗਾ ਵੀ ਤੂੰ ਕੀ ਚੀਜ਼ ਹੈ ਕੀ ਨਾ।
ਉਹ ਕੀ ਚੀਜ਼ਾਂ ਦੱਸ, ਕੀ ਚੀਜ਼ਾਂ?
ਉਹ ਭਗਤਾ, ਚੀਜ਼ ਨੂੰ ਕਿਹੜਾ ਤੂੰ ਕੋਈ ਜਾਨਵਰ ਹੈ, ਆਖਰ ਨੂੰ ਹੈਗਾ ਤਾਂ ਬੰਦਾ ਹੀ ਹੈ, ਪਰ ਭਗਤਾ ਤੇਰੇ ਮੱਥੇ ਦੀਆਂ ਲਕੀਰਾਂ ਪੁੱਠੀਆਂ ਪਈਆਂ ਹੋਈਆਂ ਨੇ।
ਬੰਦਾ ਹੀ ਆ ਮੈਂ।
ਮੈਂ ਦੱਸਤਾ, ਤੇਰੇ ਘਰ ਵਾਲੀ ਤੈਨੂੰ ਤੰਗ ਕਰਦੀ ਹੈ, ਮੈਨੂੰ ਪਤਾ ਹੈ ਭਗਤਾ।
ਕੋਈ ਨਹੀਂ ਕਰਦੀ ਤੰਗ ਮੈਨੂੰ ਤਾਂ।
ਉਹ ਭਗਤਾ ਤੂੰ ਤੂੰ ਮੰਨੇਗਾ ਥੋੜੀ ਮੇਰੇ ਮੂਹਰੇ ਭਗਤਾ, ਹੁਣ ਉਹ ਤੇਰੀ ਇੱਛਾ ਮੰਨਣਾ ਨਾ ਮੰਨਣਾ, ਬਾਬਿਆਂ ਦਾ ਕੰਮ ਹੁੰਦਾ ਸੱਚ ਬੋਲਣਾ ਭਗਤਾ, ਬਾਬੇ ਸੱਚ ਬੋਲ ਦਿੰਦੇ ਨੇ।
ਕਿਉਂ ਝੂਠ ਬੋਲਦਾ? ਓਏ ਤੂੰ ਡੰਡੀ ਲੱਗ ਓਏ, ਆਪਦਾ ਕੰਮ ਕਰ ਲੈ, ਕਿਉਂ ਸਵੇਰੇ ਸਵੇਰੇ ਦਿਮਾਗ ਖਰਾਬ ਕਰਿਆ ਤੈਂ?
ਉਹ ਭਗਤਾ ਕਿਉਂ ਲੜਾਈ ਕਰਦਾ ਮੇਰੇ ਨਾਲ? ਬਾਬਿਆਂ ਨੇ ਕਿਹੜਾ ਤੇਰਾ ਬਾਂਦਰ ਧੁੱਪੇ ਬੰਨਤਾ ਤੀ ਭਗਤਾ, ਮੈਂ ਤੈਨੂੰ ਕੀ ਕਹਿਣਾ ਭਗਤਾ, ਤੂੰ ਬਾਬਿਆਂ ਨੂੰ ਕਿਉਂ ਪੁੱਠਾ ਸਿੱਧਾ ਬੋਲਦਾ?
ਓਏ ਕੰਮ ਕੁੰਮ ਤੇ ਵਗ ਜਾ ਕਰ, ਦਿਹਾੜੀ ਕਰਕੇ ਕਮਾਇਆ ਕਰ, ਮੰਗਣ ਨਾਲ ਕਿੰਨਾ ਕੁ ਟਾਈਮ ਸਾਰੇਗਾ ਤੂੰ ਮੰਗ ਕੇ?
ਉਹ ਭਗਤਾ ਚਾਹ ਦਾ ਘੁੱਟ ਹੈਗੀ ਆ ਤਾਂ ਪਿਆ ਦੇ, ਕਿਉਂ ਬਾਬਿਆਂ ਨੂੰ ਪੁੱਠਾ ਬੋਲਦਾ?
ਚਾਹ ਦੀ ਘੁੱਟ ਨੂੰ ਤਾਂ ਬੂਰੀ ਬੰਦ ਰੱਖੀ ਆ ਉਰੇ।
ਬਾਬਾ ਜੀ ਵੇ ਚੁੱਪ ਕਰ ਜਾ, ਚੁੱਪ ਕਰ ਜਾ ਵੇ, ਐਵੇਂ ਨਹੀਂ ਬੋਲੀਦਾ ਹੁੰਦਾ ਬਾਬਿਆਂ ਨੂੰ। ਹੈ ਇਹ ਤਾਂ ਬਾਹਲੇ ਕਰਨੀ ਵਾਲੇ ਬਾਬੇ ਹੁੰਦੇ ਆ, ਆਪਣੇ ਲੋਕਾਂ ਦਾ ਇਹਨਾਂ ਨੂੰ ਸਾਰਾ ਪਤਾ ਹੁੰਦਾ। ਐਂ ਕਰੋ ਬਾਬਾ ਜੀ, ਕੋਈ ਨਹੀਂ, ਜੇ ਮੇਰੇ ਘਰ ਵਾਲੇ ਨੇ ਕੋਈ ਉੱਨੀ ਇੱਕੀ ਬੋਲਤਾ ਨਾ, ਮੈਂ ਮਾਫੀ ਮੰਗ ਲੈਣੀ ਆ। ਤੁਸੀਂ ਐਂ ਕਰੋ, ਬਹਿ ਜਾਓ ਬਾਬਾ ਜੀ, ਬਹਿ ਜਾਓ, ਬਹਿ ਜਾਓ।
ਜੇ ਨਹੀਂ ਕਰਨੀ ਵਾਲੇ ਹੁੰਦੇ ਨਾ ਇਹ ਆਪ ਉੱਥੇ ਬਹਿ ਕੇ ਕਮਾ ਕੇ ਖਾ ਲਾਂਦੇ, ਐ ਨਾ ਮੰਗਦੇ ਨਾ ਫਿਰਦੇ ਇਹ।
ਓਹੋ ਵੇ, ਚਾਹ ਦੀ ਘੁੱਟ ਨਾਲ ਦੱਸ ਆਪਣਾ ਕੀ ਜਾਂਦਾ ਹੈ?
ਕੋਈ ਗੱਲ ਨਹੀਂ,
ਆਪਾਂ ਦਿਹਾੜੀ 'ਚ ਚਾਰ ਚਾਰ ਵਾਰੀ ਚਾਹ ਕਰਕੇ ਪੀਨੇ ਆ।
ਕੋਈ ਗੱਲ ਨਹੀਂ ਭਗਤ ਨੀ, ਇਹ ਤੇਰੇ ਕਹੇ ਤੇ ਮਾਫ ਕਰ ਦਿੰਦੇ ਨੇ ਬਾਬੇ, ਇਹਨਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਗੱਲ ਪਤਾ ਕੀ ਹੈ, ਤੇਰੇ ਘਰ ਵਾਲਾ ਥੋੜਾ ਜਿਹਾ ਗੁੱਸੇ ਖੋਰ ਹੈ, ਤੇਰੇ ਮੱਥੇ ਦੀਆਂ ਲਕੀਰਾਂ ਦੱਸਦੀਆਂ ਨੇ। ਤੁਹਾਡੇ ਪੈਸਾ ਆਉਂਦਾ ਤਾਂ ਹੈ ਪਰ ਖੜਦਾ ਨਹੀਂ। ਤੇਰੇ ਘਰ ਵਾਲੇ ਦਾ ਬਟੂਆ ਚੈੱਕ ਕਰ ਲੈ, ਉਹ ਚ ਕੱਲਾ ਕਾਰਡ ਨਿਕਲੂਗਾ ਤੈਨੂੰ, ਉਹ ਉਹ ਵੀ ਬਿਜਲੀ ਵਾਲਿਆਂ ਦਾ ਭਗਤ ਨਹੀਂ ਹੈ, ਜਿਹੜੀ ਦੁਕਾਨ ਹੈਗੀ ਮੂਨਕ ਬਿਜਲੀ ਵਾਲਿਆਂ ਦੀ, ਉਹਨਾਂ ਦਾ ਕਾਰਡ ਨਿਕਲੂਗਾ, ਹੋਰ ਇਹਦੇ ਪੈਸਾ ਕੱਖ ਨਹੀਂ ਨਿਕਲਦਾ ਬਟੂਏ ਚ, ਚੈੱਕ ਕਰ ਲੈ। ਦੱਸ ਭਗਤਾ ਸੱਚ ਹੈ ਕਿ ਝੂਠ ਹੈ?
ਦੱਸਾਂ ਫਿਰ ਸੱਚ, ਮੇਰੇ ਕੋਲ ਤਾਂ ਬਟੂਆ ਹੀ ਨਹੀਂ ਹੈਗਾ, ਇਕੱਲਾ ਕਾਰਡ ਕਾਰਡ ਆ ਜਿਹੜਾ ਤੂੰ ਕਹਿੰਦਾ, ਬਟੂਆ ਤਾਂ ਮੇਰੇ ਕੋਲ ਹੈ ਹੀ ਨਹੀਂ।
ਆ ਬਾਬ ਚੁੱਪ ਕਰ ਜਾ ਮੈਨੂੰ ਬੋਲਣ। ਆ ਬਾਬਾ ਜੀ, ਇਹ ਨਾ ਮਾੜਾ ਜਿਹਾ ਕੌੜਾ ਹੈ, ਬੋਲਦਾ ਬਾਹਲਾ ਕੌੜਾ ਗਾ। ਮੇਰੇ ਪੇਕਿਆਂ ਨਾਲ ਸਾਡੀ ਛੱਤੀ ਵਾਰ ਲੜਾਈ ਹੋ ਗਈ ਇਹਦੀ ਜ਼ਬਾਨ ਕਰਕੇ। ਆ ਬਾਬਾ ਜੀ, ਆਹ ਗੱਲ ਤਾਂ ਤੁਸੀਂ ਜਮਾਂ ਸੱਚ ਕਹੀ ਹੈ ਵੀ ਇਹਦੇ ਕੋਲੇ ਬਟੂਏ 'ਚ ਪੈਸੇ ਹੈ ਨਹੀਂ। ਇਹਦੇ ਕੋਲ ਤਾਂ ਇੱਕ ਲਿਫਾਫਾ ਜਾਂ ਬਲੇਟਿਆ ਬਟੂਆ ਵੀ ਹੈ ਨਹੀਂਗਾ, ਉਹ 'ਚ ਕਾਰਡ ਹੀ ਕਾਰਡ ਹੈ, ਕਦੇ ਕਿਸੇ ਦਾ ਕਾਰਡ ਆ, ਕਦੇ ਕਿਸੇ ਦਾ ਕਾਰਡ ਆ। ਪੈਸਾ ਤਾਂ ਬਾਬਾ ਜੀ ਖੜਦਾ ਹੀ ਨਹੀਂ, ਨਾ ਕੋਈ ਕੰਮ ਨਾ ਕੋਈ ਕਾਰ। ਬਾਬਾ ਜੀ, ਸਾਰੀ ਦਿਹਾੜੀ ਬਿੱਲੀਆਂ ਕੋ ਦੇਖੀ ਜਾਂਦੇ ਆ।
ਕੋਈ ਚੱਕਰ ਵਾਲੀ ਗੱਲ ਨਹੀਂ ਭਗਤ ਨਹੀਂ, ਇਹ ਕਿਉਂ ਫਿਕਰ ਕਰਦੀ ਐ ਤੂੰ? ਬਾਬਿਆਂ ਦੇ ਹੁੰਦੇ ਜਮਾ ਟੈਸਟ ਨਾ ਲੈ, ਬਾਬੇ ਬੈਠੇ ਨੇ। ਤੂੰ ਐਂ ਕਰ ਭਗਤ ਨਹੀਂ, ਇਹ ਇੱਕ ਗੱਲ ਦੱਸੀ, ਜੇ ਝੂਠ ਬੋਲੂ ਤਾਂ ਰੋਕਦੀ, ਜੇ ਸੱਚ ਬੋਲੂ ਤਾਂ ਕਹਿ ਵੀ ਬਾਬਾ ਜੀ ਸੱਚ ਬੋਲਦੇ ਨੇ।
ਹਾਂ
ਤੁਹਾਡੇ ਘਰੇ ਪੈਸਾ ਆਉਂਦਾ ਪਰ ਖੜਦਾ ਨਹੀਂ। ਇੱਕ ਭਗਤ ਨਹੀਂ, ਤੂੰ ਦਿਲ ਦੀ ਭੋਲੀ ਐ, ਹਰੇਕ ਨੂੰ ਭੇਤ ਦੇ ਦਿੰਦੀ ਐ, ਹਰੇਕ ਬੰਦਾ ਤੇਰੀ ਨਰਮਾਈ ਦਾ ਫਾਇਦਾ ਚੱਕਦਾ ਭਗਤ ਨਹੀਂ ਐ।
ਸਹੀ।
ਤੇਰੇ ਮੱਥੇ ਦੀਆਂ ਲਕੀਰਾਂ ਦੱਸਦੀਆਂ ਨੇ, ਤੇਰੇ ਘਰ ਵਾਲਾ ਤੇਰੇ ਨਾਲ ਵੀ ਥੋੜੀ ਕਹਾਣੀ ਨੋਕ ਚੋਕ ਤਾਂ ਰੱਖਦਾ ਹੀ ਐ ਭਗਤ ਨਹੀਂ ਐ। ਚੱਲ ਕੋਈ ਗੱਲ ਨਹੀਂ ਭਗਤ ਨਹੀਂ ਐ, ਸਾਰਾ ਕੁਝ ਸਿੱਧ ਕਰ ਦੂੰਗਾ, ਤੁਹਾਡੀਆਂ ਟ੍ਰੇਨਾਂ ਚਲਾ ਦੂੰਗਾ, ਸਮੁੰਦਰੀ ਜਹਾਜ਼ ਚਲਾ ਦੂੰਗਾ ਤੁਹਾਡੇ, ਮੈਂ ਤੁਹਾਡੇ ਹਵਾਈ ਜਹਾਜ਼ ਚਲਾ ਦੂੰਗਾ ਭਗਤ ਨਹੀਂ ਐ, ਫਿਕਰ ਨਾ ਕਰ ਕਿਸੇ ਗੱਲ ਦੀ।
ਉਹ ਟ੍ਰੇਨਾਂ ਟਰੂਨਾਂ ਦਾ ਕੀ ਚਲਾਏਗਾ ਤੂੰ, ਸਾਡਾ ਸਾਈਕਲ ਹੀ ਨਹੀਂ ਚੱਲਦਾ, ਤੀਜੇ ਦਿਨ ਉਹਦੀ ਹਵਾ ਨਿਕਲੀ ਰਹਿੰਦੀ ਹੈ ਟੂਬ ਦੀ।
ਉਹ ਭਗਤਾ ਤੂੰ ਜਮਾ ਫਿਕਰ ਨਾ ਕਰ, ਬਾਬੇ ਇਹੋ ਜਿਹਾ ਇਲਾਜ ਕਰਨਗੇ, ਤੁਸੀਂ ਤਾਂ ਨੋਟਾਂ ਦਾ ਸਰਾਣਾ ਲਾ ਲਾ ਸੋਇਆ ਕਰੋਗੇ, ਪੈਸੇ ਧਰ ਧਰ ਭੁੱਲੋਗੇ ਭਗਤਾ।
ਓਹੋ
ਦੱਸ ਭਗਤ ਨਹੀਂ ਕਰਦੀ ਇਲਾਜ?
ਬਾਬਾ ਜੀ, ਤੁਸੀਂ ਪੱਕਾ ਇਲਾਜ ਕਰ ਦਿਓ। ਆ ਤੁਸੀਂ ਪੈਸੇ ਵਾਲੀ ਕਿਹੜੀ ਗੱਲ ਕਰਦੇ ਹੋ? ਸੁੱਖ ਨਾਲ ਜਦੋਂ ਮੈਂ ਵਿਆਹੀ ਆਈ ਸੀ, ਇੰਨਾ ਪੈਸਾ ਹੁੰਦਾ ਸੀ ਮੇਰੇ ਘਰ ਵਾਲੇ ਕੋਲੇ, ਇੰਨਾ ਪੈਸਾ ਹੁੰਦਾ ਸੀ ਮੇਰੇ ਘਰ ਵਾਲੇ ਕੋਲੇ, ਦੇਖ ਲੈ
ਉਹ ਇਹ ਕਰਮ ਤੇ ਇਸ ਦੇ ਮੜਦੇ ਜਿੱਦਣ ਦੇ ਆਈ ਸਾਰੇ ਲੱਗੇ।
ਉਹ ਭਗਤਾ ਕਰਮਾਂ ਦੀ ਗੱਲ ਨਹੀਂ ਹੁੰਦੀ, ਉਹ ਇਹਦੇ ਮਗਰ ਮਾੜਾ ਸਾਇਆ ਲੱਗਿਆ ਹੋਇਆ ਭਗਤ ਨਹੀਂ, ਇਹ ਫਿਕਰ ਨਾ ਕਰ, ਤੇਰਾ ਸਾਇਆ ਮਾੜਾ ਜਿਹੜਾ ਮਗਰ
ਆਹ ਦੇਖ ਲੈ ਬਾਬਾ, ਮਾੜਾ ਬੋਲਦਾ ਮੈਨੂੰ, ਮਾੜਾ ਬੋਲਦਾ। ਹਾਂ
ਸਾਇਆ ਲੱਗਿਆ ਹੋਇਆ ਤੇਰੇ ਮਗਰ, ਦੇਖ ਲੈ।
ਲੱਗਿਆ ਮੈਂ ਦੂਰ ਕਰ ਦੂੰਗਾ ਸਾਇਆ, ਜਮਾ ਫਿਕਰ ਨਾ ਕਰ। ਤੂੰ ਐਂ ਕਰ ਭਗਤ ਨਹੀਂ, ਇਹ ਪੰਜ ਸੌ ਰੁਪਿਆ ਦੇ ਦੇ, ਤੇਰੇ ਨਾਂ ਦਾ ਲੰਗਰ ਕਰਾਉਣਾ ਪੈਣਾ ਮੈਨੂੰ
ਇਹ ਬਾਬਾ
ਲੈ ਇਹਨੂੰ
ਪਹਾੜਾਂ 'ਚ ਜਾ ਕੇ।
ਜੀ, ਪੰਜ ਸੌ ਚ ਤਾਂ ਲੰਗਰ ਹੋਣਾ ਨਹੀਂ।
ਪੰਜ ਸੌ ਦਾ ਕਿਹੜਾ ਲੱਗਰ ਲੱਗੂਗਾ?
ਭਗਤ ਨਹੀਂ ਇਹ ਹੋਰ ਵੀ ਬੜੇ ਤੇਰੇ ਵਰਗੇ ਭਗਤ ਹੁੰਦੇ ਨੇ ਜਿਨ੍ਹਾਂ ਦੇ ਮਗਰ ਸਾਏ ਲੱਗੇ ਹੋਏ ਨੇ, ਸਾਰਿਆਂ ਤੋਂ ਪੰਜ ਪੰਜ ਸੌ ਇਕੱਠਾ ਕਰਕੇ ਲੰਗਰ 'ਚ ਪਾ ਦੂੰਗਾ।
ਬਾਬਾ ਜੀ ਮੇਰੀ ਗੱਲ ਸੁਣੋ, ਪੰਜ ਸੌ ਵਾਲੀ ਕੋਈ ਗੱਲ ਨਹੀਂ। ਆਹ ਤੁਸੀਂ ਕੰਮ ਵਾਲੀ ਜਿਹੜੀ ਗੱਲ ਕਰਦੇ ਸੀ, ਸੁੱਖ ਨਾਲ ਇੰਨਾ ਸੋਹਣਾ ਸਾਡਾ ਕੰਮ ਚੱਲਦਾ ਹੁੰਦਾ ਸੀ। ਆਹ ਹੁਣ ਤਾਂ ਦੇਖ ਲੈ, ਜਿਹੜੇ ਕੰਮ ਨੂੰ ਹੱਥ ਪਾਈਏ ਉਹੀ ਕੰਮ ਨਹੀਂ ਚੱਲਦਾ, ਜਿਹੜਾ ਕੰਮ ਨੂੰ ਹੱਥ ਪਾਉਨੇ ਉਹੀ ਨਹੀਂ ਚੱਲਦਾ। ਹੁਣ ਤਾਂ ਸਮਝ ਨਹੀਂ ਆਉਂਦੀ ਵੀ ਕਿਹੜਾ ਕੰਮ ਚਲਾਈਏ ਕਿਹੜਾ ਨਾ ਚਲਾਈਏ, ਸਿੱਛੋ ਪੰਜੀ ਚ।
ਕੰਮ ਕੀ ਸਭ ਕੰਮ ਕੀ ਸਵਾਹ ਚੱਲੂ ਜਦੋਂ ਕੰਮ ਕੋਈ ਤੋਰਦਾ ਨੰਨਾ ਦਾ ਤੂੰ ਪਹਿਲੀ ਮਾਰ ਦੇਣੇ, ਕੰਮ ਚੱਲੂਗਾ?
ਉਹ ਭਗਤਾ ਕੋਈ ਗੱਲ ਨਹੀਂ, ਇਹ ਇਹ ਪਤਾ ਕੀ ਹੈ, ਇੰਨਾ ਕੌੜ ਇਹ ਉਹ ਸਾਏ ਕਰਕੇ ਹੀ ਹੋਇਆ ਹੋਇਆ ਜਿਹੜਾ ਤੁਹਾਡੇ ਮਗਰ ਮਾੜਾ ਸਾਇਆ ਲੱਗਿਆ।
ਆਹ ਦੇਖ ਲੈ ਬਾਬਾ ਜੀ।
ਲੈ ਪੰਜ ਸੌ ਰੁਪਿਆ ਲਿਆ ਭਗਤ ਨਹੀਂ, ਇਹ ਉੱਥੇ ਲੰਗਰ ਲਾ ਦਾਂਗੇ, ਜਮਾ ਫਿਕਰ ਨਾ
ਬਾਬਾ ਜੀ
ਹੋਰ ਦੇ ਦੇ ਪੰਜ ਸੌ ਰੁਪਏ ਜਿਹੜਾ ਰਹਿੰਦਾ ਵੀ
ਕਰ, ਸਾਰਾ ਕੁਛ
ਮੇਰੀ ਗੱਲ, ਤੂੰ ਚੁੱਪ
ਦੇ ਦੇ, ਦੇ ਦੇ
ਸੈੱਟ ਹੋ ਜੂ।
ਕਰ ਜਾ, ਤੇਰੀ ਜੇਬ 'ਚ ਨਹੀਂ ਲੱਗਦਾ, ਤੂੰ ਨਾ ਬੋਲ।
ਪੰਜ ਸੌ ਰੁਪਇਆ।
ਇਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਇਹ ਮੂੰਹ ਦਾ ਕੌੜਾ ਦਿਲ ਦਾ ਬੜਾ ਮਿੱਠਾ ਭਗਤ ਨਹੀਂ
ਬਾਬਾ ਜੀ
ਕਮਾ ਕੇ ਤਾਂ ਮੈਂ ਹੀ ਲਿਆ ਨਾ, ਕਮਾ ਕੇ ਤਾਂ ਮੈਂ ਹੀ ਲਿਆ ਨਾ, ਕਹਿੰਦੀ ਤੇਰੇ
ਹੈ।
ਵੇ ਚੁੱਪ ਕਰ ਜਾ, ਚੁੱਪ ਕਰ ਜਾ ਬਾਬਾ ਜੀ, ਪੰਜ ਸੌ ਵਾਲੀ ਕੋਈ ਗੱਲ ਨਹੀਂ।
ਕਿੱਥੇ ਨੇ?
ਨਾਲੇ ਇਹਦਾ ਮੈਂ ਗੁੱਸਾ ਕਰਕੇ ਕਿੱਥੇ ਜਾਣਾ, ਇਹਦੇ ਬਿਨਾਂ ਤਾਂ ਮੈਂ ਦੋ ਮਿੰਟ ਵਸਾ ਨਹੀਂ ਖਾਂਦੀ।
ਨਾਲੇ ਭਗਤ ਨਹੀਂ ਇਹ, ਮੈਂ ਨੋਟਾਂ ਨੂੰ ਹੱਥ ਵੀ ਨਹੀਂ ਲਾਉਂਦਾ, ਇਹਦੇ ਵਿੱਚ ਪਾ ਦੇ ਪੰਜ ਸੌ ਰੁਪਈਆ, ਆਈ ਜਾ ਕੇ ਗਾਹਾਂ ਫੜਾ ਦੂੰਗਾ। ਮੈਂ ਕੀ ਕਰਨਾ ਪੈਸਾ, ਮੋਹ ਮਾਇਆ ਤੋਂ ਤਿਆਗ ਕੇ ਆਉਂਦੇ ਨੇ ਬਾਬੇ।
ਲਓ ਬਾਬਾ ਜੀ। ਬਾਬਾ ਜੀ ਬਸ ਇੱਕ ਤਾਂ ਨਾ ਮੇਰਾ ਬੰਦਾ ਥੋੜਾ ਜਿਹਾ ਮਿੱਠਾ ਬੋਲਣ ਲੱਗ ਜੇ, ਤੇ ਨੰਬਰ ਦੋ ਤੇ ਕੰਮ ਕਾਰ ਚੱਲ ਪਏ, ਬਸ ਹੋਰ ਅਸੀਂ ਕੀ ਭਾਲਦੇ ਆਂ।
ਜਮਾ ਫਿਕਰ ਨਾ ਕਰ ਭਗਤ ਨਹੀਂ, ਇਹ ਸਾਰੀਆਂ ਸਿੱਧੀਆਂ ਕਰ ਦੂੰ। ਤੁਸੀਂ ਸਿਰਫ ਇੱਕ ਹਫ਼ਤੇ ਦੀ ਵੇਟ ਕਰਿਓ, ਇੱਕ ਹਫ਼ਤੇ ਦੇ ਵਿੱਚ ਵਿੱਚ ਮੈਂ ਪਹਾੜਾਂ 'ਚ ਪਹੁੰਚ ਜਾਣਾ, ਫੇਰ ਦੇਖਿਓ ਤੁਸੀਂ ਗੱਲਾਂ ਹੁੰਦੀਆਂ ਪਿੰਡ 'ਚ ਤੁਹਾਡੀਆਂ, ਤਾਂ ਲੋਕ ਸਲਾਹਾਂ ਲੈਣ ਆਇਆ ਕਰਨਗੇ।
ਹਾਂ
ਬੋਲੋ ਜੈ ਬਾਬਿਆਂ ਦੀ।
ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ।
ਲੈ ਕਹਿੰਦੀ ਜੈ ਬਾਬਾਂ ਦੀ, ਲੈ ਗਿਆ ਪੰਜ ਸੌ ਰੁਪਇਆ ਲੁੱਟ ਕੇ ਲੈ ਗਿਆ, ਹਲੇ ਵੀ ਜੈ ਬਾਬਿਆਂ ਦੀ ਕਰਦੀ ਆ ਤੂੰ।
ਬੇ ਲੁੱਟ ਕੇ ਕਾਹਨੂੰ ਲੈ ਗਿਆ, ਐਵੇਂ ਨਹੀਂ ਬੋਲੀਦਾ ਹੁੰਦਾਗਾ। ਕਈ ਵਾਰ ਬਾਬੇ ਨਾ ਮੂੰਹ ਦੇ ਵਿੱਚੋਂ ਇਹੋ ਜਿਹੀ ਗੱਲ ਕੱਢ ਕੇ ਜਾਂਦੇ ਨੇ ਜਿਹੜੀ ਪੂਰੀ ਹੋ ਜਾਂਦੀ ਆ। ਮਾੜਾ ਨਹੀਂ ਬੋਲੀਦਾ, ਮਾੜਾ ਨਹੀਂ ਬੋਲੀਦਾ। ਕਹਿੰਦੇ ਆਹ ਕੀ ਕਹਿੰਦੇ ਹੁੰਦੇ ਆ, ਫਲ ਨੀਵਿਆਂ ਰੁੱਖਾਂ ਨੂੰ ਲਾਗੇ, ਉੱਚਾ ਹੋ ਕੇ ਮਾਣ ਨਾ ਕਰੀ। ਉਹ ਬਾਬਾ ਜੀ ਆਪਾਂ ਕਾਹਨੂੰ ਮਾੜਾ ਬੋਲਣਾ, ਚੱਲ ਆ ਜਾ।
ਮੇਰੀ ਗੱਲ ਸੁਣ ਲੈ, ਜਿਹੜੇ ਬਾਬੇ ਭਗਤੀ ਕਰਦੇ ਹੁੰਦੇ ਨੇ ਐ ਨਹੀਂ ਫਿਰਦੇ ਹੁੰਦੇ ਉਹ ਗਲੀਆਂ 'ਚ ਨਾਲੇ।
ਬੇ ਚੱਲ ਕੋਈ ਨਹੀਂ, ਆਪਣੀ ਆਪਣੀ ਕਿਸਮਤ ਹੈ, ਤੂੰ ਕਿਉਂ ਬੋਲਦਾ ਹੈ? ਤੇਰਾ ਇੰਨਾ ਸੋਹਣਾ ਕੰਮ ਕਾਰ ਸੀਗਾ, ਆ ਹੁਣ ਦੇਖ ਲੈ, ਹੁਣ ਸਾਈਕਲ ਤੇ ਹਵਾ ਭਰਾਉਣ ਜੋਗੇ ਪੈਸੇ ਨਹੀਂ, ਗੱਲਾਂ ਕਰਦਾ।
ਆ ਤਾਂ ਵਧੀਆ ਪੈਸੇ ਬਣ ਗਏ, ਘੱਟੋ ਘੱਟ ਦੋ ਹਜ਼ਾਰ ਰੁਪਇਆ ਬਣ ਗਿਆ। ਜਿਹਦੇ ਮਰਜ਼ੀ ਘਰੇ ਵੜ ਜਾ। ਹਮੀਰਗੜ੍ਹ ਚ ਤਾਂ ਆਹ ਗਲੀ ਮੈਨੂੰ ਸਭ ਤੋਂ ਵਧੀਆ ਲੱਗਦੀ ਆ, ਚੰਗੇ ਭਗਤ ਨੇ, ਜਿਹਦੇ ਮਰਜ਼ੀ ਘਰੇ ਜਾ ਕੇ ਮੰਗ ਲੈ, ਹਰੇਕ ਨੇ ਚੱਕ ਕੇ ਪੰਜ ਸੌ ਪੰਜ ਸੌ ਰੁਪਇਆ ਫੜਾਤਾ, ਆਪਣੀ ਵਧੀਆ ਦਿਹਾੜੀ ਪੈ ਗਈ। ਐਂ ਕਰਦੇ ਆ ਜਾ ਕੇ ਆਥਣ ਜਾ ਹੋ ਗਿਆ, ਪਊਆ ਆਪਰੇਟ ਕਰਦੇ ਆ, ਛੇ ਆਂਡੇ ਤੇ ਨਾਲ ਵਧੀਆ ਪਊਆ ਲੈ ਕੇ ਫੇਰ ਗੱਲ ਕਰਾਂਗੇ ਵੀ ਕੀ ਸਿਸਟਮ ਹੈ। ਜੈ ਬਾਬਿਆਂ ਦੀ।